ਤਾਂ ਗੱਲ ਉੱਥੇ ਹੀ ਆ ਗਈ ਨਾ।
ਬਸ ਹੁਣ ਮੈਂ ਚੋਂਦਾ ਹੀ ਸੀ, ਫਿਰ ਮੈਂ ਕੱਢ ਦਿੰਦਾ।
ਥਣ ਚ ਇੱਧਰਲੇ ਚ ਕੋਈ ਫਰਕ ਤਾਂ ਨਹੀਂ ਹੈਗਾ? ਲੌਲ ਲੱਗਦੀ ਆ ਮਾੜੀ।
ਲੈ ਦੇਖ ਲੈ, ਹਲੇ ਤਾਂ ਭਲੂਣ ਭਲਾਣ ਵੀ ਆ,
ਨਿਗਾਹ ਮਾਰ ਲਈ ਬਾਈ ਹੁਣ ਆਪਦੀ।
ਭਲੂਣ ਵੀ ਆ ਜਾਂਦੇ ਮਾੜੀ ਮੋਟੀ ਆ।
ਪਸੰਦ ਹੈ? ਓਏ ਕਿੱਥੇ ਐ ਬਾਈ?
ਆ ਦੇਖ ਲਓ ਬਈ, ਦੇਖ। ਮੈਂ ਤਾਂ ਹੁਣ ਰਾਜੂ ਨੇ ਚੰਗਾ ਕੇ ਮੈਂ ਅਗਲਾ ਨਾ ਜਾ।
ਠੀਕ ਹੈ, ਚੱਲੀਏ ਹੁਣ। ਹੈ ਪਰਾਂ ਨੂੰ ਹੋ ਕੇ ਦੱਸ ਦੇ ਕੁਛ, ਕੰਨ 'ਚ ਪਾ ਦੇ ਗੱਲ, ਫਿਰ ਵਜਾਈਏ ਢੱਲ। ਹਾਂ,
15 16 ਚ ਚੱਲੂ।
ਨਹੀਂ ਬਣਦੀ।
ਹੋਰ
ਪਕਾਈ ਦਾ ਕੀ ਫਾਇਦਾ ਯਾਰ? ਬੱਕਰੀ ਬਣੂਗੀ 25 25 ਦੀ, ਜਵਾਨ ਬੱਕਰੀ ਹੈ।
24 24 ਤੇ ਕਰਦੇ।
ਮੈਂ ਤਾਂ ਇੱਕ ਦੇਖੋ ਜੋ ਬੜਾ ਸੌਦਾ ਜਾਂ ਬੜੀ ਬੱਕਰੀ ਚੋਂ 500 ਲੈਣਾ ਕਹਿ ਕੇ ਲੈਣਾ, ਉਹ ਤੋਂ ਵੀ ਲਊ, ਛੱਡਦਾ ਨਹੀਂ।
24 24 ਤੇ ਕਰਦੇ।
ਪੁੱਛਦਾ ਮੈਂ, ਖੜ ਜਾ ਫਿਰ, ਦੇਖ ਤਮਾਸ਼ਾ।
ਐਨੀ ਚੱਲੂ।
ਚੰਗਾ ਫਿਰ। ਹਾਂ, ਜਿਹੜੀਆਂ ਗੱਲਾਂ ਤੂੰ ਕਰਦਾ ਉੱਥੇ ਨਹੀਂ ਬਣਦੀ ਬੱਕਰੀ। ਹਾਂ, ਬੱਕਰੀ ਬਣੂ।
ਮੁੱਲ ਉਹ ਤਾਂ ਆਪਾਂ ਕਰੇ ਨਹੀਂ ਸੱਚ ਮੁੱਲ ਵੀ 35 ਜਾਂ 40, ਬਸ ਸਾਮਾ ਰੇਟ ਹੀ ਹੁੰਦਾ ਆਪਣਾ, ਇਹ ਨਹੀਂ ਗਲਤ।
ਆਹ ਕੀ ਚੀਜ਼ ਹੈ?
ਇਹ ਤਾਂ ਉਹੀ ਹੋ ਜਾਂਦੀਆਂ ਬੱਕਰੀਆਂ ਦੀ, ਕਈ ਵਾਰੀ ਵੱਜਦੀ ਆ ਫੂਲ ਵੱਜ ਕੇ ਨਿਕਲ ਜਾਂਦੀ, ਫਿੱਸ ਜਾਂਦੀ ਆ ਤਾਂ ਹੋ ਜਾਂਦੀ ਆ ਬੱਕਰੀ।
ਕੀ ਹੈ? ਛੱਡ ਪਰਾਂ ਦਾ, ਰਸੌਲੀ ਹੋ ਕੇ ਸੁੱਕੀ ਹੋਈ ਹੈ। ਇਹਨੂੰ ਤਾਂ ਕੁਝ ਵੀ ਨਹੀਂ ਹੋਇਆ ਯਾਰ।
ਇਹ ਤਾਂ ਤੂੰ ਬੇਫਿਕਰ ਹੋ ਜਾ।
ਇਹ ਕਹਿੰਦਾ ਭਾਈ 15,000 ਆ, ਪਰ ਮੈਂ ਇਹਦੇ ਕੰਨੀ ਪੈ ਗਿਆ ਭੱਜ ਕੇ ਵੀ ਇੰਨੇ ਦੀ ਤਾਂ ਨਹੀਂ ਬਣਦੀ, ਪਕਾਈ ਕਰਨ ਦਾ ਨਹੀਂ ਕੋਈ ਫਾਇਦਾ। ਠੀਕ ਹੈ, ਮੈਨੂੰ ਕਿਹਾ ਵੀ ਮੇਰੇ ਰੇਟ ਤੋਂ ਚੱਲੂ ਮੈਂ, ਅਗਲੇ ਨੇ ਦੇਣੀ ਹੈ ਦੇ ਦੂ, ਨਹੀਂ ਦੇਣੀ ਨਾ। 17,000 ਦੀ ਬੱਕਰੀ ਦਿਓ।
ਨਹੀਂ ਨਾ,
ਹੈ ਹੋਰ ਇੱਕੋ ਹੀ ਲਾ ਦੇ ਫਿਰ, 30 ਦੀ ਵੀ ਨਹੀਂ ਹੈਗੀ।
ਨਹੀਂ ਵੀ 17 ਦੀ ਆ ਜਾਂ 15 ਦੀ ਹੋਵੇ, ਪੱਠ ਦਿੰਦਾ ਕੋਈ, ਪੱਠ ਲੈ ਜਾ 1500 ਵਾਲੀ।
ਪੱਠ ਵੀ ਹੋਊਗੀ ਜਾਤ ਦੀ।
ਬੱਕਰੀ ਐ ਜਾਤ ਦੀ ਹੈ ਯਾਰ।
ਬੱਕਰੀ ਸਿੰਗ ਟੁੱਟਿਆ ਪਿਆ ਹੈ। ਹਾਂ,
ਨਹੀਂ ਬਣਨੀ ਨੀ ਗੱਲ।
ਫਿਰ ਤੂੰ ਵੀ ਦੱਸ ਦੇ ਕਿੰਨੀ ਦੇਣੀ ਹੈ।
ਨਹੀਂ, ਮੈਂ ਨਹੀਂ ਕੱਟ ਦੇਣੀ।
ਨਾ ਦੇ, ਤੇਰੀ ਚੀਜ਼ ਹੈ, ਕੋਈ ਗੱਲ ਨਹੀਂ। ਫਿਰ ਤਾਂ ਲੋੜ ਹੀ ਨਹੀਂ, ਫਿਰ ਗਾਹਾਂ ਬਾਅਦ ਚੱਲਦੇ ਆ ਬਈ।
ਆਪਣਾ ਰੇਟ ਤਾਂ ਬੱਟਾ ਬਾਹਲਾ ਨਾ।
ਉਹ ਗਿਆਨੀ ਨਾਲ ਬੈਠ ਉਹ ਬਾਲਾ ਫਿਰ ਯਾਰ ਤੂੰ
ਫੇਰ ਮੈਂ 35 ਨਹੀਂ, 35,000 ਆ, ਫੇਰ 35,000 ਆ। ਜੇ ਐ 15 16 ਤੋਂ ਜੇ ਕਸਾਈਆਂ ਤੇ ਚੱਲਣਾ ਹੈ, ਜਾਂ 16 17, ਮੈਂ ਤਾਂ ਦੱਸਤਾ 30,000।
ਹੁਣ ਤਾਂ ਮੈਂ 40 ਮੰਗ ਲਿਆ।
ਕਹਿ ਨਹੀਂ 35 40 ਮੰਗਣਾ ਦਾ।
ਉਹ ਫਿਰ ਫਾਇਦਾ ਕੀ ਰਾਜੂ, ਉਹ ਐ ਪਾਣੀ ਚ ਤਲਵਾਰਾਂ ਮਾਰੇ ਦਾ ਕੀ ਦੱਸ ਦੇ।
ਫਾਇਦਾ ਕਿਉਂ ਨਹੀਂ? ਪਾਣੀ ਵੱਢ ਦਿੰਦੀਆਂ ਨੇ ਤਲਵਾਰਾਂ।
ਇਹ ਟੁੱਟ ਜਾਂਦਾ, ਇਹ ਆਏ ਨਹੀਂ ਹੁਣ ਉਹ ਐਵੇਂ ਫਿਰ ਤੈਨੂੰ ਮੈਂ 10 15 ਟੁੱਟਾਂ, ਇਹ ਚ 5-400 ਦਾ ਮੁਆਵਜ਼ਾ ਹੋ ਸਕਦਾ।
ਤੂੰ ਮਾਮਜਾ ਇੱਕੇ ਵਕਤ ਦੱਸ ਦੇ ਵੀ ਇੰਨੇ ਤੋਂ ਘੱਟ ਦੇਣੀ।
ਇੱਕੋ ਵਕਤ ਹੀ ਦੱਸਤਾ ਵੀ ਜੇ ਐ ਚੱਲਣਾ ਫਿਰ 100 ਘਟਾ ਦਿਆ ਕਰਾਂਗੇ।
20,000 ਦੀ ਦਿੰਨਾ।
ਨਹੀਂ,
ਫਿਰ ਹੋਰ ਕਸਰ ਵੀ ਕਾਹਦੀ ਰਹਿ ਗਈ ਹੁਣ? ਅੱਜ ਮੰਦਾ ਬਹੁਤ ਹੈ, ਬਸ ਆਹੀ ਗਾਹਕ ਹੈ ਬੱਕਰੀ ਦਾ, ਹੋਰ ਕੋਈ ਗਾਹਕ ਹੀ ਨਹੀਂ ਹੈਗਾ ਮੰਡੀ 'ਚ।
ਨਾ ਤਾਂ ਕੋਈ ਝੂਮਦਾ ਗੇੜਾ ਦਿਆ ਕਰਾਂ ਬੱਕਰੀ ਜਾਂ ਤੂੰ ਲੈ ਲਈ, ਜਿੰਨੇ ਚਾਖੀਆਂ ਉਨੇ ਚ ਹੀ ਲੈ ਜੀ, ਦੇ ਆ ਗੇੜਾ ਕਰਾਂ।
ਕਾਹਨੂੰ ਦਿਆ ਗੇੜਾ ਯਾਰ, ਮੈਂ ਕੋਈ ਤੇਰੇ ਨਾਲ ਡਰਾਮਾ ਕਰਨਾ ਹੈ?
ਨਹੀਂ, ਡਰਾਮਾ ਨਹੀਂ, ਪਰ ਗੱਲ ਇਹ ਆ ਰਾਜੂ, ਦੇਖ ਰੋਜ਼ ਤੂੰ ਬੱਕਰੀਆਂ ਦਵਾਉਣਾ, ਉਹ ਵੀ ਲੈਂਦੇ ਨੇ। ਬੱਕਰੀ ਨਹੀਂ,
ਇਹ ਤਾਂ ਅੱਜ ਲੈਣ ਆਇਆ ਵਿਚਾਰਾ ਚਾਹ ਪੀਣ ਨੂੰ, ਕਿਹੜਾ ਰੋਜ਼ ਲੈਂਦਾ, ਗਰੀਬ ਬੰਦਾ ਹੈ।
ਜੇ ਕੋਈ ਨੁਕਸ ਹੋਇਆ ਮੇਰਾ ਨੰਬਰ ਲੈ ਜਾ। ਉਹਨੇ ਵਿੱਚੇ ਭਾੜਾ ਕਰਾਇਆ, ਮੇਰੀ ਬੱਕਰੀ ਨੇ ਇੱਥੇ ਖੜਾਈ, ਆਈ ਮੰਡੀ ਇੱਥੇ ਹੀ ਹੁੰਦਾ।
ਕਿਹੜੇ ਪਿੰਡ ਦਾ ਤੂੰ?
ਮੈਂ ਤਾਂ ਊਂ ਆ ਜਾਂਦਾ ਸ਼ੌਂਕ ਦਾ ਮਾਰਿਆ ਤੇ ਨਹੀਂ ਮੇਰਾ ਤਾਂ ਡਾਕਟਰੀ ਦਾ ਕੰਮ ਆ, ਉਹ ਬੈਠੇ ਆ ਉੱਥੇ ਦਵਾਈਆਂ ਦਿੰਦੇ ਆ। ਅੱਜ ਵੀ 5-10 ਮਰੀਜ਼ ਮੁੜੇ ਹੋ।
ਬੰਤਾ ਕਬੂਤਰਾਂ ਵਾਲਾ ਤੈਨੂੰ ਹੀ ਕਹਿੰਦੇ ਨੇ।
ਇਹ ਨਹੀਂ ਕੋਈ ਵੀ ਮੈਂ ਬੱਕਰੀਆਂ ਦਾ ਮਾਰੀ ਫਿਰਦੇ ਆ, ਇਹ ਤਾਂ ਊਂ ਹੀ ਸ਼ੌਂਕ ਆ, ਆ ਜਾਂਦੇ ਇੱਕ ਤੇ ਬੰਦੇ 5-10 ਵਿਚਾਰੇ ਮੁੜੇ ਹੋਣ।
21,000 ਦੀ ਦਿੰਨੇ, 22 ਦੀ ਦਿੰਨੇ, ਹੋਰ ਕਸਰ ਕਾਹਦੀ ਰਹਿ ਗਈ?
ਨਹੀਂ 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 ਹੋਣੀ ਨਾ, ਹੋਣੀ ਨੀ।
ਕਿੱਥੇ ਹੋਊਗੀ?
500 ਘੱਟ ਦੇ ਨਾ, ਧੱਕਾ ਦਾ ਚੌਲ ਜਿੰਨਾ ਵੀ ਨਹੀਂ।
ਸਾਡੇ ਬਾਈ ਦੀ ਦੇਣੀ, 23 ਦੀ ਦਿੰਨੇ
ਨਹੀਂ ਹੋਣੀ ਨੀ, 25 ਤੋਂ ਵੀ ਗਾਂਹ ਚੱਲ ਪਏ ਫੇਰ ਵੀ
ਨਾ ਦੇ, ਫਿਰ ਕੋਈ ਫਾਇਦਾ ਨਹੀਂ ਬਾਈ ਪਕਾਈ ਕਰਨ ਦਾ।
ਐਵੇਂ ਫਾਇਦਾ ਤਾਂ ਹੀ ਤਾਂ ਮੈਂ ਕਹਿੰਦਾ ਉਹ ਕਸਾਈਆਂ ਚ ਨਹੀਂ।
ਤੁਸੀਂ ਲੈਣੀ ਹੈ ਬਾਈ? ਓਏ ਕਿੱਧਰੋਂ? ਮੌਲਵੀ ਸਾਹਿਬ ਤੁਸੀਂ ਦੇਖ ਲਓ ਕਸਾਈਆਂ ਕਰਕੇ। ਹਾਂ ਆਹਾ ਦੇਖ ਲਓ, ਬਾਲਾ ਨਾ ਪਿਆ,
ਹਲੇ ਤਾਂ ਹੁਣ ਹੀ ਲਵਾਇਆ ਸੀ ਮੂੰਹ।
ਗਰਮੀ ਦਾ ਦੁੱਧ ਸੇਜ ਜੂਗਾ ਇਹਨੂੰ। ਲੈਣੀ ਹੈ?
ਸਾਡੀ ਤਾਂ ਗੰਢ ਵੀ ਘਾਟੀ ਹੈ।
ਇਹ ਤਾਂ ਹੋ ਕੇ ਫੁੱਟੀ ਹੋਈ ਹੈ ਗੰਢ।
ਉਹ ਤਾਂ ਬੱਕਰੀਆਂ ਦੇ ਸੂਲ ਸਾਲ ਨਹੀਂ ਵੱਜ ਜਾਂਦੀ ਖਾਂਦੀਆਂ ਦੇ, ਉਹ ਫੁੱਟ ਜਾਂਦੀ ਹੁੰਦੀ ਆ।
ਅੱਛਾ।
ਯਾਰ ਨੁਕਸ ਤਾਂ ਹਰੇਕ ਦਾ ਜ਼ਿੰਮੇਦਾਰ ਆ।
23,000 ਲਾਤਾ ਬੱਕਰੀ ਤੇ। ਤੇਰੀ ਹੈ ਗੁੰਜਾਇਸ਼ ਕੁਛ? ਹੋ ਜਵਾਨ ਹੈ, ਜਵਾਨ ਜਵਾਨ ਹੈ।
ਚੋਰਾਂ ਨੇ ਕੀ ਮੋੜੀ ਬੱਕਰੀ ਚੋਰਾਂ ਨੇ
ਹਾਂਜੀ ਤੇਰੀ ਕੋਈ ਗੁੰਜਾਇਸ਼ ਚ?
ਹੋਰ
ਮੇਰੀ ਕਿਹਨੇ
ਹਾਂ
ਮੇਰੀ ਕਿਹਨੇ ਤੇਰੇ
ਨਾ ਕੋਈ ਨਹੀਂ, 100 ਅੱਡੋ ਅੱਡੀ ਹੁੰਦੀ ਹੈ, ਦੱਸ ਦੇ।
ਦਿਲ ਤਾਂ ਭੁੱਲ ਨਹੀਂ, ਮੇਰੀ ਤਾਂ ਭੁੱਲ ਹੈ ਨਹੀਂ।
ਹੈਂ ਹਾਂ
ਬੰਦਾ ਇੱਕ ਵਾਰੀ ਕਹੇ ਤੇ ਤਾਂ ਵੀ ਹੋ ਜਾਂਦਾ, ਹਜ਼ਾਰ ਵਾਰੀ ਕਹੇ ਤਾਂ ਵੀ ਹੋ ਜਾਂਦਾ। ਜਿਵੇਂ ਤੈਨੂੰ ਕਿਹਾ ਹੋਇਆ ਦੱਸ ਆਪਾਂ।
21 22 ਦੀ
ਉਹ ਨਹੀਂ ਯਾਰ, ਇੱਕ ਹੀ ਬਾਈ ਦੀ ਮਹਾਰਾਜ, ਮੈਂ ਨਹੀਂ ਕਿਹਾ। ਜਿਹੜਾ ਤੈਨੂੰ ਕਿਹਾ ਸੀ ਸੁੰਦਰ ਮਤਲਬ ਵਧੀਆ।
ਬੱਕਰੀ 'ਚ ਤਾਂ ਕੋਈ ਤਥਾ ਨਹੀਂ ਫਿਰ ਇਹ 'ਚ
ਬਸ ਆ ਗੰਢ ਦਾ ਹੀ ਦਿੱਕਤ ਆ ਰਹੀ।
ਇਹਦਾ ਤੈਨੂੰ ਵਿੱਚੇ ਭਾੜਾ ਕਰਾਇਆ ਦਊ, ਜੇ ਇਹਦੇ ਨੁਕਸ ਚੱਲ ਭਾੜਾ ਕਰਾਇਆ ਚਾਹ ਪੈ ਕੇ ਤੋਰੂ ਘਰੋਂ।
ਕੋਈ ਗੰਢ ਨਹੀਂ, ਸੁੱਕੀ ਹੋਈ ਆ ਗੰਢ। ਬੱਕਰੀ ਕੰਨਾਂ ਕੁੰਨਾਂ ਦੀ ਬਹੁਤ ਸੈੱਟ ਹੈ, ਕੰਨ ਬਹੁਤ ਹੈ, ਨਕੌੜਾ ਬਹੁਤ ਹੈ, ਬੱਕਰੀ 'ਚ ਤਾਂ ਕੋਈ ਉਹ ਹੀ ਨਹੀਂ ਹੈਗੀ ਚੋਟ ਯਾਰ।
ਜੇ ਇਹਦੇ ਚ ਕੋਈ ਤਾਂ ਸਹੀ ਕੱਢਦੇ, ਹੋਰ ਤਾਂ ਗੱਲ ਮੁੱਕਾ, ਹਰੇਕ ਹੀ ਸੁਣਾਉਂਦਾ ਆਪਦੇ ਭਾਂਡੇ।
ਹਾਂ।
ਆ ਖੜੀ ਆ ਪੰਚਾਇਤ, ਵਿੱਚੇ ਭਾੜਾ ਕਰਾਇਆ ਨਾਲੇ ਚਾਹ ਪੈ ਘਰੋਂ, ਜੇ ਬੱਕਰੀ ਚ ਕੋਈ ਨੁਕਸ ਹੋਵੇ।
ਓ ਰਿਆਣੀ
ਇਹ ਆ ਗੱਲ।
ਡਾਕਟਰ ਸਾਹਿਬ ਵੇਖੋ, ਦੇਖੋ ਤੁਸੀਂ।
ਮਾੜੀਆਂ ਮੋਟੀਆਂ ਗੱਲਾਂ ਪਿੱਛੇ ਨਾ ਮੋੜ, ਬੱਕਰੀ ਲੈ ਦੇ ਉਹਨੂੰ ਵਿਚਾਰੇ ਗਰੀਬ ਨੂੰ।
ਲੈ ਦੇ ਫਿਰ, ਤੈਨੂੰ ਆਖਿਆ ਹੈਗਾ।
ਲੈ ਆ ਜਾ ਬੰਤਿਆ, ਇੱਧਰ ਖੜ ਜਾ ਬੰਦਾ ਬਣ ਕੇ। ਤੇਰੇ ਵਾਲੀ ਥਾਂ ਤੇ ਮੈਂ ਆ ਗਿਆ ਤੇ ਤੂੰ ਮੇਰੇ ਵਾਲੀ ਥਾਂ ਤੇ ਆ ਗਿਆ। ਬੱਕਰੀ ਪੂਰੀ 24,000 ਦੀ ਦਿੰਨਾ?
ਨਹੀਂ ਬਾਈ ਮਹਾਰਾਜ।
ਇੱਕ ਚ ਨਿਮੜ ਦੇ ਵੀ ਤੂੰ ਘੱਟ ਮੈਂ ਦੇਣੀ ਨੀ।
ਮੈਂ ਦੱਸਾਂ, ਇੱਕੋ ਹੀ ਨਿਮੇੜਾ।
ਹਾਂ।
1000 ਘੱਟ ਦੇ ਦੇ। 30 ਮੰਗੇ ਦੇ ਤੋਂ 1000 ਘਟਾ
ਫੇਰ ਤਾਂ ਨਾ ਵੇਚਣ ਵਾਲੀ ਗੱਲ ਹੈ, ਫਿਰ ਤਾਂ ਦੋਇਆਂ ਚੋਂ ਕੋਈ ਵੀ ਗਾਹਕ ਨਹੀਂ ਹੈਗਾ।
ਚਲੋ। ਨਹੀਂ ਮੰਗੀ ਸਾਵੇਂ ਆ ਕੋਈ 35 ਦੇ, ਕਿਸੇ ਤੋਂ ਪੁੱਛ ਲੈ, 35 ਅਗਲਾ 35 ਲੋ।
ਉਹੀ ਤੂੰ ਤਾਂ
ਤੈਨੂੰ 30 ਸਾਵਾਂ ਰੇਟ ਤੂੰ ਕਿਹਾ ਤਾਂ ਕਿ ਸਾਵਾਂ ਦੱਸੀ ਬੰਤ ਸਿੰਘ, ਮੈਂ ਕਿਹਾ ਲੈ।
ਤੂੰ ਤਾਂ ਉਹੀ
ਬਾਈ ਵੀ ਪੱਕਾ ਹੀ ਆ, ਉਹਨੇ ਬੋਲਣਾ ਹੈ।
ਸਾਵਾਂ ਹੀ ਦੱਸੇ।
ਬੰਤ, ਇੱਕੋ ਗੱਲ ਤੇਰਾ ਜ਼ਿਆਦੇ ਆ, ਬਾਈ ਨੇ ਸਹੀ ਲਾਇਆ ਮੁੱਲ।
ਹਾਂ,
ਆਪਾਂ ਜਿਹੜੀ ਗੱਲ ਕਵਾਂ ਲਾਣੇ ਹਨਾ।
ਚਲੋ ਕੋਈ ਨਹੀਂ ਫਿਰ।
ਤੂੰ ਵੀ ਹਾਥੀ ਦੀ ਪੂੰਛ ਵਾਲਾ ਕੰਮ ਬਣ ਗਿਆ।
ਹਾਂ।
ਮਾਰੀ ਇਹਨੇ ਕਕਾ ਕਕਾ ਗੈਲੋਂ ਵੀ ਮੇਰੇ ਸਾਲੇ ਆਪੇ ਭੱਜਣਗੇ।
ਕੁਛ ਨਹੀਂ, ਕੁਛ ਨਹੀਂ ਤਾਂ ਬਹੁਤ ਚਿਰ ਦੀ ਬੁੱਢੀ ਆ ਇਹ, ਸੂਲ ਸਾਲ ਵੱਜਦੀਆਂ ਨਹੀਂ ਪਸ਼ੂਆਂ ਦੇ, ਕਈ ਵਾਰੀ ਖਾਂਦੀਆਂ। ਇਹ ਤੇ ਮੈਂ ਤੈਨੂੰ ਗਾਰੰਟੀ ਦੇ ਜਾਂਦਾ। ਸਾਰੇ ਕੰਮ ਦੀ ਨਹੀਂ ਦੇਣੀ।
24.5 ਦੀ ਦਿੰਨਾ? ਪੂਰੀ 25 ਦੀ ਦਿੰਨਾ?
ਨਹੀਂ ਦੇਣੀ।
ਬਸ ਵਧੀਆ।
ਐਂਡ
ਬਸ।
ਇਹ ਸਾਰਿਓ।
ਖੜ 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 ਖੜ, ਚੜ੍ਹ ਚੰਦਾ ਕਿਤੇ ਆਵੇ ਖੁਦਾ ਦਾ ਬੰਦਾ। ਕਹਿੰਦਾ ਖੋਲ ਪਰਵਾਣੀ ਬਾਹਰ, ਨਾ ਛੋਲੇ ਨਾ ਦਾਲ, ਸੁੱਥਣ ਗਈ ਗਧੇ ਦੇ ਨਾਲ। ਇਹ 26,000 ਦੀ ਦਿੰਨਾ, ਕੋਕਾ ਲਾ ਕੇ ਜਾਊਂ।
ਓਕੇ।
ਹਾਂ, ਆ ਚੱਲੀਏ। ਦੇਣੀ ਐ? ਰੱਖ ਹੁਣ ਖੜਿਆ ਭਾਈ ਨੂੰ। ਹਾਂ, ਆ ਚੱਲੀਏ ਬਈ।
ਆਇਆ ਬਾਬੇ ਨੇ।
ਬਾਬਾ ਕਿੱਥੇ ਜੇ? ਉੱਥੇ ਆ, ਇੱਧਰ।